Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਤੇਰ੍ਹਵੀਂ, ਜਵਾਹਰ ਸਿੰਘ ਦੀ ਕੰਨਿਆ ਦਾ ਪ੍ਰਸੰਗ। ਪਠਾਣਾਂ ਤੇ ਮੁਗਲਾਂ ਦੇ ਸਮੇਂ ਹਿੰਦ ਦੀ ਦਸ਼ਾ ਬਹੁਤ ਨਿਰਾਲੀ ਸੀ। ਨਾਰੀ ਦੀ ਜਵਾਨੀ ਤੇ ਸੁੰਦਰਤਾ ਲੁਕਾ ਕੇ ਰੱਖਣੀ ਪੈਂਦੀ ਸੀ, ਕਿਉਂਕਿ ਬਾਦਸ਼ਾਹ ਤੱਕ ਸਾਰੇ ਹੀ ਹੁਸਨ ਤੇ ਜਵਾਨੀ ਦੇ ਚੋਰ ਹੁੰਦੇ ਸੀ। ਹਿੰਦੂ ਤਾਂ ਵਿਸ਼ੇਸ਼ ਕਰਕੇ ਦਸਾਂ ਸਾਲਾਂ ਦੀ ਉਮਰ ਦੇ ਪਿੱਛੋਂ ਲੜਕੀਆਂ ਨੂੰ ਪਰਦੇ ਵਿੱਚ ਰੱਖਦੇ। ਅਮੀਰ ਘਰਾਂ ਦੀਆਂ ਜਾਈਆਂ ਕਿਉਂਕਿ ਬਹੁਤ ਸੁੰਦਰ ਹੁੰਦੀਆਂ ਸਨ, ਇਸ ਕਰਕੇ ਉਹ ਘਰਾਂ ਵਿੱਚ ਨਜ਼ਰਬੰਦ ਹੋ ਜਾਂਦੀਆਂ। ਉਹਨਾਂ ਦੀ ਨਜ਼ਰਬੰਦੀ ਬਹੁਤ ਹੀ ਸਖਤ ਹੁੰਦੀ ਸੀ। ਇਸ ਸਮੇਂ ਤੋਂ ਹੀ ਹਿੰਦੂ ਇਸਤਰੀ ਜਾਤੀ ਵਿੱਚ ਪਰਦੇ ਦਾ ਰਿਵਾਜ ਪੈ ਗਿਆ। ਹਿੰਦੂ ਰਾਜ ਦੇ ਸਮੇਂ ਭਾਰਤ ਵਿੱਚ ਪਰਦਾ ਨਹੀਂ ਸੀ ਹੁੰਦਾ। ਜਵਾਹਰ ਸਿੰਘ ਇੱਕ ਅਮੀਰ ਆਦਮੀ ਸੀ। ਵਾਹਿਗੁਰੂ ਦੀ ਕਿਰਪਾ ਨਾਲ ਉਸ ਕੋਲ ਕਿਸੇ ਗੱਲ ਦਾ ਘਾਟਾ ਨਹੀਂ ਸੀ। ਉਸ ਦੀ ਇੱਕ ਜਵਾਨ ਲੜਕੀ ਸੀ। ਉਸ ਦੀ ਸ਼ਾਦੀ ਵਾਸਤੇ ਕੋਈ ਯੋਗ ਵਰ ਨਹੀਂ ਸੀ ਮਿਲਿਆ। ਅਜੇ ਉਹ ਅਣਵਿਆਹੀ ਸੀ। ਦੇਸ਼ ਦੇ ਰਿਵਾਜ ਅਨੁਸਾਰ ਉਸ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਸੀ, ਪਰ ਸਤਿਗੁਰੂ ਜੀ ਦੇ ਦਰਬਾਰ ਵਿੱਚ ਕਿਸੇ ਨੂੰ ਪਰਦਾ ਕਰਨ ਦੀ ਖੁੱਲ੍ਹ ਨਹੀਂ ਸੀ। ਐਵੇਂ ਸਾਰੇ ਖੁੱਲ੍ਹੇ ਮੂੰਹ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦੇ ਸਨ। ਜਵਾਹਰ ਸਿੰਘ ਦੀ ਲੜਕੀ ਸਤਸੰਗ ਵਿੱਚ ਆਇਆ ਕਰਦੀ ਸੀ। ਉਹ ਬੜੀ ਨੇਕ, ਪਵਿੱਤਰ ਦਿਲ ਤੇ ਭਗਤੀ ਭਾਵ ਵਾਲੀ ਕੰਨਿਆ ਸੀ। ਉਹ ਦੀਵਾਨ ਵਿੱਚ ਹਾਜ਼ਰ ਹੁੰਦੀ, ਹੱਥ ਜੋੜ ਕੇ ਬੈਠੀ ਹੋਈ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੀ ਰਹਿੰਦੀ। ਇੱਕ ਦਿਨ ਬਹਾਦਰ ਸ਼ਾਹ ਸਤਿਗੁਰੂ ਜੀ ਪਾਸ ਬੈਠਾ ਸੀ ਕਿ ਕੰਨਿਆ ਆਈ ਤੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਇੱਕ ਪਾਸੇ ਬੈਠ ਗਈ। ਉਹ ਆਪਣੇ ਧਿਆਨ ਸਿਮਰਨ ਕਰਨ ਲੱਗ ਪਈ। ਬਹਾਦਰ ਸ਼ਾਹ ਦੀਆਂ ਅੱਖਾਂ ਨੇ ਕੰਨਿਆ ਦਾ ਰੂਪ ਦੇਖਿਆ। ਅੱਖਾਂ ਰੂਪ ਨੂੰ ਦੇਖਣ ਤੋਂ ਨਾ ਹਟੀਆਂ, ਉਹ ਦੇਖਦੀਆਂ ਹੀ ਰਹੀਆਂ। ਮਨ ਹੱਥੋਂ ਚਲਿਆ ਗਿਆ। ਬਚਨ ਬਿਲਾਸ ਤਾਂ ਬਹਾਦਰ ਸ਼ਾਹ ਕਰਦਾ ਰਿਹਾ, ਪਰ ਉਸ ਦਾ ਮਨ ਤੇ ਅੱਖਾਂ ਕੰਨਿਆ ਵੱਲ ਰਹੀਆਂ। ਕੰਨਿਆ ਭਰ ਜੋਬਨ ਤੇ ਸੀ। ਵੀਹ ਸਾਲ ਦੇ ਕਰੀਬ ਉਮਰ ਸੀ। ਐਸੀ ਸੁੰਦਰੀ ਉਸ ਸਮੇਂ ਸ਼ਾਇਦ ਹੀ ਸਾਰੇ ਦਿੱਲੀ ਸ਼ਹਿਰ ਵਿੱਚ ਹੋਵੇ। ਅੰਤਰਜਾਮੀ ਸਤਿਗੁਰੂ ਜੀ ਬਹਾਦਰ ਸ਼ਾਹ ਦੇ ਮਨ ਦੀ ਦਸ਼ਾ ਨੂੰ ਤਾੜ ਗਏ। ਉਹਨਾਂ ਨੇ ਉਹਦੇ ਮਨ ਨੂੰ ਸ਼ੀਤਲ ਕਰਨ ਦਾ ਯਤਨ ਕੀਤਾ, ਪਰ ਉਹ ਨਾ ਸਮਝ ਸਕਿਆ। ਸਤਿਗੁਰੂ ਜੀ ਨੇ ਗੱਲਬਾਤ ਕਰਨ ਵਿੱਚ ਦੱਸਿਆ ਕਿ ਬਾਦਸ਼ਾਹ ਨੂੰ ਮਨ ਉੱਤੇ ਕਾਬੂ ਪਾਉਣਾ ਚਾਹੀਦਾ ਹੈ। ਉਸ ਨੂੰ ਘਰ ਜਾਂਦੀਆਂ ਨੂੰਹਾਂ ਧੀਆਂ ਇਸਤਰੀਆਂ ਵੱਲ ਮੰਦੇ ਚਿੱਤ ਨਾਲ ਨਹੀਂ ਤੱਕਣਾ ਚਾਹੀਦਾ। ਉਸ ਵੇਲੇ ਬਹਾਦਰ ਸ਼ਾਹ ਰਹਿ ਨਾ ਸਕਿਆ। ਉਸ ਨੇ ਸਤਿਗੁਰੂ ਜੀ ਪਾਸੋਂ ਹੀ ਪੁੱਛ ਲਿਆ, ਇਹ ਲੜਕੀ ਕਿਸ ਦੀ ਹੈ? ਜਵਾਹਰ ਸਿੰਘ ਦੀ ਬੇਟੀ ਹੈ, ਬਹੁਤ ਨੇਕ ਤੇ ਚੰਡੀ ਸਮਾਨ। ਸਤਿਗੁਰੂ ਜੀ ਦਾ ਬਚਨ ਸੀ, ਚੰਡੀ ਸਮਾਨ?
ਦੇ ਅਰਥ ਬਹਾਦਰ ਸ਼ਾਹ ਨਾ ਸਮਝ ਸਕਿਆ। ਉਹ ਵੀ ਸਤਿਗੁਰੂ ਜੀ ਪਾਲੋਂ ਪਾਸੋਂ ਉੱਠ ਕੇ ਚਲਿਆ ਗਿਆ। ਬਹਾਦਰ ਸ਼ਾਹ ਕਿਲ੍ਹੇ ਵਿੱਚ ਪੁੱਜ ਗਿਆ। ਉਹਦੀਆਂ ਆਪਣੀਆਂ ਨਾਰੀਆਂ ਬਹੁਤ ਸੁੰਦਰ ਸਨ, ਗੋਲੀਆਂ ਸਨ, ਪਰ ਉਸ ਦਾ ਚਿੱਤ ਉਦਾਸ ਤੇ ਬੇਚੈਨ ਹੋ ਹੀ ਰਿਹਾ ਸੀ। ਉਸਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਪਾਲਕੀ ਲੈ ਜਾਵੋ ਤੇ ਜਵਾਹਰ ਸਿੰਘ ਦੇ ਘਰ ਪੁੱਜ ਕੇ ਉੱਥੋਂ ਉਹਦੀ ਕੰਨਿਆ ਨੂੰ ਪਾਲਕੀ ਵਿੱਚ ਬਿਠਾ ਲਿਆਵੋ। ਦੇਖੋ, ਦੇਰ ਨਾ ਕਰਨੀ, ਕਿਸੇ ਕੋਲੋਂ ਡਰਨਾ ਨਹੀਂ। ਜਵਾਹਰ ਸਿੰਘ ਨੂੰ ਕਹਿ ਦੇਣਾ ਬਾਦਸ਼ਾਹ ਦਾ ਹੁਕਮ ਹੈ। ਸਿਪਾਹੀ ਪਾਲਕੀ ਲੈ ਕੇ ਗਏ। ਉਸ ਵੇਲੇ ਇਸੇ ਤਰ੍ਹਾਂ ਦਾ ਚੰਦਰਾ ਰਿਵਾਜ ਸੀ। ਬਾਦਸ਼ਾਹ ਪਾਲਕੀ ਭੇਜ ਕੇ ਕਿਸੇ ਦੀ ਨੂੰਹ ਧੀ ਨੂੰ ਮੰਗਵਾ ਲੈਂਦਾ ਸੀ। ਜੇ ਉਹ ਉਰਾ ਪੁਰਾ ਕਰਦੀ ਜਾਂ ਘਰ ਦੇ ਰੋਕਦੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਖਾਨੇ ਵਿੱਚ ਸੁੱਟਿਆ ਜਾਂਦਾ। ਬਾਦਸ਼ਾਹ ਐਸਾ ਹੋਣ ਕਰਕੇ ਹੀ ਛੋਟੇ-ਛੋਟੇ ਹਾਕਮ ਵੀ ਐਸੇ ਹੀ ਦੁਰਾਚਾਰੀ ਤੇ ਪਾਪੀ ਹੋ ਚੁੱਕੇ ਸਨ। ਕੋਈ ਕਿਸੇ ਦੀ ਦਾਦ ਫਰਿਆਦ ਨਹੀਂ ਸੀ ਸੁਣਦਾ। ਸਾਰੇ ਹੀ ਮਾੜੇ ਪੁਰਸ਼ ਰਲੇ ਹੋਏ ਸਨ। ਸਿਪਾਹੀ ਪਾਲਕੀ ਲੈ ਕੇ ਜਵਾਹਰ ਸਿੰਘ ਦੇ ਘਰ ਪੁੱਜੇ। ਉਸ ਵੇਲੇ ਸਤਿਗੁਰੂ ਜੀ ਵੀ ਸਮਾਧੀ ਲਾ ਕੇ ਬੈਠ ਗਏ, ਕਿਉਂਕਿ ਸਾਹਿਬਾਂ ਨੂੰ ਪਤਾ ਲੱਗ ਗਿਆ ਸੀ ਕਿ ਬਾਦਸ਼ਾਹ ਜ਼ਰੂਰ ਬੁਰਿਆਈ ਕਰੇਗਾ। ਇਹ ਬੁਰਿਆਈ ਕਰਨ ਤੇ ਤੁਲ ਗਿਆ ਹੈ, ਇਸ ਨੂੰ ਸਿੱਖਿਆ ਦੇਣੀ ਹੀ ਠੀਕ ਹੈ। ਸਾਹਿਬ ਅੰਤਰ ਧਿਆਨ ਨਾਲ ਸਭ ਕੁਝ ਦੇਖਦੇ ਰਹੇ ਤੇ ਕੰਨਿਆ ਦੀ ਰਾਖੀ ਕਰਦੇ ਤੇ ਜਵਾਹਰ ਸਿੰਘ ਦੀ ਇੱਜ਼ਤ ਬਚਾਉਂਦੇ ਰਹੇ। ਪਾਲਕੀ ਵਾਲੇ ਜਵਾਹਰ ਸਿੰਘ ਦੇ ਮਕਾਨ ਅੱਗੇ ਪੁੱਜੇ ਤਾਂ ਅੱਖਾਂ ਤੋਂ ਅੰਨ੍ਹੇ ਹੋ ਗਏ। ਉਹਨਾਂ ਨੂੰ ਦਿਸਣੋਂ ਹਟ ਗਿਆ। ਜੇ ਮਾੜਾ ਜਿਹਾ ਦਿਸਦਾ ਵੀ ਤਾਂ ਇਉਂ ਮਾਲੂਮ ਹੁੰਦਾ ਜਿਵੇਂ ਸ਼ੇਰ ਦਰਵਾਜ਼ੇ ਉੱਤੇ ਖਲੋਤੇ ਹਨ। ਉਹ ਗਹਿਰੀਆਂ ਅੱਖਾਂ ਨਾਲ ਉਹਨਾਂ ਵੱਲ ਤੱਕ ਰਹੇ ਹਨ, ਜ਼ਰੂਰ ਖਾ ਜਾਣਗੇ। ਉਹਨਾਂ ਸਿਪਾਹੀਆਂ ਤੇ ਕਹਾਰਾਂ ਦੀ ਬੋਲਣ ਸ਼ਕਤੀ ਜਾਂਦੀ ਰਹੀ। ਉਹ ਨਾ ਆਵਾਜ਼ ਮਾਰ ਸਕਦੇ, ਨਾ ਕੋਈ ਗੱਲ ਕਰ ਸਕਦੇ। ਉਹ ਬੁੱਤ ਬਣ ਕੇ ਖਲੋ ਗਏ। ਉਹਨਾਂ ਨੂੰ ਖਲੋਤਿਆਂ ਦੇਖ ਕੇ ਹੈਰਾਨ ਹੋਏ। ਕਈਆਂ ਪੁੱਛਿਆ, ਕਿਉਂ ਆਏ ਹੋ? ਉਹ ਸੁਣ ਤਾਂ ਸਭ ਕੁਝ ਲੈਂਦੇ, ਪਰ ਉੱਤਰ ਨਾ ਦੇ ਸਕਦੇ ਕਿ ਕਿੱਧਰ ਤੇ ਕਿਉਂ ਆਏ ਹਨ। ਜਵਾਹਰ ਸਿੰਘ ਦੇ ਆਦਮੀਆਂ ਸੇਵਕਾਂ ਨੂੰ ਪਾਲਕੀ ਵੇਖ ਕੇ ਖਿਆਲ ਆਇਆ ਕਿਤੇ ਕੰਨਿਆ ਨੂੰ ਲੈਣ ਵਾਸਤੇ ਨਾ ਆਏ ਹੋਣ। ਉਹਨਾਂ ਨੇ ਹਵੇਲੀ ਦਾ ਬੂਹਾ ਬੰਦ ਕਰ ਦਿੱਤਾ। ਕੰਨਿਆ ਨੂੰ ਲੁਕਾ ਕੇ ਸਾਰਾ ਟੱਬਰ ਘਬਰਾ ਗਿਆ, ਪਰ ਕਹਾਰਾਂ ਤੇ ਸਿਪਾਹੀਆਂ ਨੇ ਆਵਾਜ਼ ਨਾ ਦਿੱਤੀ ਤੇ ਨਾ ਹੀ ਕੁਝ ਪੁੱਛਿਆ। ਉਹ ਪਿੱਛੇ ਮੁੜ ਪਏ। ਜਾਂ ਪਿੱਛੇ ਮੁੜੇ ਤਾਂ ਉਹਨਾਂ ਨੂੰ ਦਿਸਣ ਲੱਗਾ, ਪਰ ਜ਼ੁਬਾਨ ਨਾ ਖੁੱਲ੍ਹੀ। ਉਹ ਹੋਰ ਪਿੱਛੇ ਆ ਗਏ। ਜਦੋਂ ਜਵਾਹਰ ਸਿੰਘ ਦੀ ਗਲੀ ਵਿੱਚੋਂ ਬਾਹਰ ਆ ਗਏ ਤਾਂ ਉਹਨਾਂ ਦੀ ਜ਼ਬਾਨ ਖੁੱਲ੍ਹੀ, ਅੱਖਾਂ ਸਾਫ਼ ਹੋਈਆਂ। ਉਹ ਝੱਟ-ਪੱਟ ਕਿਲ੍ਹੇ ਵੱਲ ਤੁਰ ਪਏ। ਬਾਦਸ਼ਾਹ ਦੇ ਕੋਲ ਪੁੱਜ ਕੇ ਸਾਰੀ ਵਾਰਤਾ ਸੁਣਾ ਦਿੱਤੀ। ਬਹਾਦਰ ਸ਼ਾਹ ਨੂੰ ਕਾਮ ਦੇਵਤਾ ਨੇ ਤੰਗ ਕੀਤਾ ਹੋਇਆ ਸੀ। ਉਹ ਉਸ ਕੰਨਿਆ ਨੂੰ ਆਪਣੇ ਕੋਲ ਲਿਆਉਣਾ ਚਾਹੁੰਦਾ ਸੀ। ਉਹ ਸਿਪਾਹੀਆਂ ਤੇ ਕਹਾਰਾਂ ਦੇ ਗਲ ਪੈ ਗਿਆ। ਉਹਨਾਂ ਨੂੰ ਗਾਲ੍ਹਾਂ ਕੱਢੀਆਂ ਤੇ ਡਰਪੋਕ ਦੱਸਿਆ। ਮੈਂ ਨਹੀਂ ਮੰਨ ਸਕਦਾ, ਐਸੀ ਗੱਲ ਕਿਵੇਂ ਹੋ ਸਕਦੀ ਹੈ? ਮੈਂ ਕਈਆਂ ਕਈ ਲੜਕੀਆਂ ਮੰਗਵਾਈਆਂ, ਕਦੀ ਸਿਪਾਹੀ ਤੇ ਕਹਾਰ ਅੰਨ੍ਹੇ ਨਾ ਹੋਏ।
ਜ਼ਰੂਰ ਤੁਸਾਂ ਦਾ ਫਰੇਬ ਹੈ। ਜਵਾਹਰ ਸਿੰਘ ਅਮੀਰ ਆਦਮੀ ਹੈ, ਉਸ ਕੋਲੋਂ ਪੈਸੇ ਖਾ ਗਏ ਹੋ। ਮੈਂ ਤੁਸਾਂ ਨੂੰ ਮਾਰ ਸੁੱਟਾਂਗਾ। ਨਾਲਾਇਕ ਪਾਜ਼ੀ, ਬੇਸ਼ਰਮ ਕੁੱਤੇ, ਬਾਦਸ਼ਾਹ ਦੇ ਹੁਕਮ ਨੂੰ ਦੇਖਦਾ ਹਾਂ ਕੌਣ ਮੋੜਦਾ ਹੈ, ਜਿਹੜੇ ਪੰਜ ਪੀਰਾਂ ਦੀ ਉਸ ਨੂੰ ਥਾਪਨਾ ਹੈ। ਬਾਦਸ਼ਾਹ ਪਾਲਕੀ ਵਿੱਚ ਬੈਠਾ। ਇੱਕ ਪਾਲਕੀ ਹੋਰ ਮੰਗਵਾਈ, ਨਾਲ ਦੂਸਰੇ ਸਿਪਾਹੀ ਲੈ ਕੇ ਤੁਰ ਪਿਆ। ਕਿਲ੍ਹੇ ਵਿੱਚੋਂ ਨਿਕਲਦੇ ਨੂੰ ਨਿੱਛ ਵੱਜੀ, ਰੁਕਾਵਟ ਪਈ। ਜਾਂ ਕਿਲ੍ਹੇ ਵਿੱਚੋਂ ਬਾਹਰ ਨਿਕਲਿਆ ਤਾਂ ਉਸ ਦੀ ਜ਼ਬਾਨ ਤਾਲੂ ਨਾਲ ਜੁੜ ਗਈ। ਉਹ ਕੁਝ ਬੋਲ ਨਾ ਸਕੇ। ਉਸਨੇ ਕਹਾਰਾਂ ਨੂੰ ਰੋਕਿਆ, ਪਰ ਉਹ ਨਾ ਰੁਕੇ। ਹੱਥ ਜ਼ੋਰ ਨਾਲ ਮਾਰ ਕੇ ਸਮਝਾਇਆ ਕਿ ਖਲੋ ਜਾਵੋ, ਮੈਨੂੰ ਕੁਝ ਹੋ ਗਿਆ ਹੈ। ਕਹਾਰ ਖਲੋ ਗਏ। ਬਾਦਸ਼ਾਹ ਨੇ ਪਿੱਛੇ ਮੁੜਨ ਵਾਸਤੇ ਕਿਹਾ ਤਾਂ ਪਾਲਕੀ ਪਿਛਾਂਹ ਮੁੜੀ ਤਾਂ ਜ਼ਬਾਨ ਚੰਗੀ ਹੋ ਗਈ। ਉਸ ਨੂੰ ਗਿਆਨ ਹੋ ਗਿਆ ਕਿ ਜ਼ਰੂਰ ਇਸ ਕੰਨਿਆ ਦੀ ਰਾਖੀ ਹਿੰਦ ਦਾ ਪੀਰ ਕਰਦਾ ਹੈ। ਉਹ ਬਹੁਤ ਸ਼ਰਮਿੰਦਾ ਹੋਇਆ। ਜਾਂ ਕਿਲ੍ਹੇ ਵਿੱਚ ਆਇਆ ਤਾਂ ਉਸ ਨੂੰ ਕੰਨਿਆ ਭੁੱਲ ਗਈ, ਪਰ ਜ਼ਬਾਨ ਦਾ ਤਾਲੂ ਨਾਲ ਲੱਗਣਾ ਚੇਤੇ ਰਹਿ ਗਿਆ। ਉਹ ਬਹੁਤ ਦੁਖੀ ਹੋਇਆ, ਸਾਰਾ ਦਿਨ ਸੋਚਦਾ ਰਿਹਾ। ਉਧਰ ਜਵਾਹਰ ਸਿੰਘ ਘਬਰਾਇਆ ਹੋਇਆ ਸਤਿਗੁਰੂ ਜੀ ਪਾਸ ਗਿਆ ਤੇ ਉਸਨੇ ਜਾ ਕੇ ਤਰਲੇ ਨਾਲ ਆਖਿਆ, ਮਹਾਰਾਜ, ਮੇਰੇ ਤੇ ਦਇਆ ਕਰੋ। ਅੱਜ ਬਾਦਸ਼ਾਹ ਦੀ ਪਾਲਕੀ ਮੇਰੇ ਬੂਹੇ ਅੱਗੇ ਆਈ ਸੀ। ਉਹ ਪਾਲਕੀ ਕਹਿੰਦੇ ਨੇ ਮੇਰੀ ਲੜਕੀ ਨੂੰ ਲੈਣ ਵਾਸਤੇ ਆਈ, ਮੈਂ ਲੁੱਟਿਆ ਜਾਵਾਂਗਾ। ਉਹ ਪਾਲਕੀ ਮੁੜ ਕੇ ਨਾ ਆਵੇ, ਬਾਦਸ਼ਾਹ ਨੂੰ ਸਮਝਾਵੋ, ਉਹ ਅਸਾਂ ਤੇ ਦਇਆ ਕਰੇ, ਧਨ ਦੀ ਲੋੜ ਹੈ ਤਾਂ ਲੈ ਜਾਵੇ, ਪਰ ਮੇਰੀ ਲੜਕੀ ਨੂੰ ਕੁਝ ਨਾ ਆਖੇ। ਇਹ ਸੁਣ ਕੇ ਗੁਰੂ ਜੀ ਮੁਸਕਰਾ ਪਏ। ਸਾਹਿਬਾਂ ਨੇ ਕਿਹਾ, ਕੰਨਿਆ ਤੇਰੀ ਹੀ ਹੈ। ਇਹ ਪਾਲਕੀ ਮੁੜ ਗਈ, ਚੰਗਾ ਹੋ ਗਿਆ। ਮੁੜ ਕੇ ਪਾਲਕੀ ਤੇਰੇ ਘਰ ਦੇ ਬੂਹੇ ਅੱਗੇ ਨਹੀਂ ਆਵੇਗੀ। ਵਿਧਮਾਤਾ ਦੇ ਲੇਖ ਲਿਖੇ ਹੋਏ ਪਲਟੇ ਹਨ, ਸੂਲੀ ਤੋਂ ਸੂਲ ਬਣੀ ਹੈ। ਇਹ ਸਭ ਭਗਤੀ ਦਾ ਪ੍ਰਤਾਪ ਹੈ। ਉਹ ਕਿਵੇਂ ਮਹਾਰਾਜ? ਜਵਾਹਰ ਸਿੰਘ ਨੇ ਬੇਨਤੀ ਕੀਤੀ। ਪੂਰਬਲੇ ਜਨਮ ਕਾਰਨ ਐਸਾ ਬਾਦਸ਼ਾਹ ਨਾਲ ਸੰਜੋਗ ਸੀ, ਪਰ ਕਿਉਂਕਿ ਕੰਨਿਆ ਸਤਿਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਈ, ਜਿਸ ਕਰਕੇ ਉਹਦੇ ਮੱਥੇ ਦੀ ਰੇਖਾ ਮਿਟ ਗਈ। ਹੁਣ ਇਸ ਨੂੰ ਕੋਈ ਖਤਰਾ ਨਹੀਂ। ਬਾਦਸ਼ਾਹ ਨੇ ਮੰਦਾ ਚਿਤਵਿਆ ਸੀ, ਉਸ ਦਾ ਫਲ ਉਸ ਨੂੰ ਮਿਟ ਗਿਆ। ਉਸ ਦਾ ਫਲ ਵਾਹਿਗੁਰੂ ਜੀ ਉਸ ਨੂੰ ਮਿਲ ਗਿਆ। ਜਾਓ, ਬੇਫਿਕਰ ਹੋ ਕੇ ਘਰ ਬੈਠੋ। ਧਰਮ ਆਸਰੇ ਕੰਨਿਆ ਦੇ ਚੌਗਿਰਦੇ ਕੋਟ ਉਸਾਰਿਆ ਹੈ, ਉਸ ਦੇ ਧਰਮ ਨੂੰ ਆਂਚ ਨਹੀਂ ਲੱਗੇਗੀ। ਇਸ ਤਰ੍ਹਾਂ ਸਤਿਗੁਰੂ ਜੀ ਨੇ ਪੂਰਨ ਸਿੱਖ ਦੀ ਕੰਨਿਆ ਦਾ ਧਰਮ ਰੱਖਿਆ, ਆਪਣੀ ਸ਼ਕਤੀ ਦੁਸ਼ਟਾਂ ਨੂੰ ਦਿਖਾਈ। ਬਾਦਸ਼ਾਹ ਉਸ ਦਿਨ ਸਤਿਗੁਰੂ ਜੀ ਪਾਸ ਆਇਆ ਹੀ ਨਾ। ਉਹ ਮੰਦੇ ਕਰਮ ਚਿਤਵਨ ਤੇ ਉਹਦੇ ਹਿਰਦੇ ਨੇ ਹੀ ਉਸ ਨੂੰ ਲਾਹਨਤਾਂ ਪਾਈਆਂ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।